ਸਰਹੰਦ ਚੋਅ ਤੋਂ ਜਿਹੜਾ ਪਾਣੀ ਆ ਰਿਹਾ, ਝੱਗ ਵਾਲਾ ਪਾਣੀ ਆ, ਕਾਲਾ ਪਾਣੀ ਆ। ਤਸਵੀਰਾਂ ਦੇਖੋ ਕਿ ਕਿਸ ਤਰੀਕੇ ਨਾਲ ਜਿਹੜੀ ਝੱਗ ਆ ਉਹ ਇੱਥੇ ਇਕੱਠੀ ਹੋਈ ਵੀ ਆ। ਇਹ ਖਤਰਨਾਕ ਪਾਣੀ ਆ, ਕਾਲਾ ਪਾਣੀ।
ਇਹ ਫੈਕਟਰੀਆਂ ਦਾ ਅਨਟਰੀਟ ਕੀਤਾ ਹੋਇਆ ਪਾਣੀ ਆ। ਇਹ ਇਹ ਜਿਹੜਾ ਪਾਣੀ ਆ, ਇਹ ਕੈਂਸਰ ਨੂੰ ਸਿੱਧਮ ਸਿੱਧਾ ਇੱਕ ਸੱਦਾ ਹੈ ਜੀ। ਤਕਰੀਬਨ ਜਿਹੜੇ ਅਗਲੇ ਪਿੰਡ ਨੇ ਸਾਡੇ ਨੇੜੇ ਖੋਖ ਪਿੰਡ ਹੈ ਜੀ, ਉਹਨਾਂ ਨੂੰ ਵੀ ਇਹ ਚੀਜ਼ ਨੇ ਅਠਾਰਾਂ ਤੋਂ ਵੀਹ ਮਰੀਜ਼ ਨੇ ਜਿਹੜੇ ਕੈਂਸਰ ਦੇ ਆ ਜੀ, ਕਿਉਂਕਿ ਜਿਹੜਾ ਪਾਣੀ ਇਹ ਪਿੱਛੋਂ ਫੈਕਟਰੀਆਂ ਦਾ ਸੀਵਰੇਜ ਦਾ ਪਾਣੀ ਹੈ, ਇਹ ਅਨਟਰੀਟਡ ਹੈ ਤੇ ਅਗਰ ਇਹ ਜਾ ਕੇ ਫਸਲਾਂ ਦੇ ਵਿੱਚ ਦੋ ਤੋਂ ਚਾਰ ਦਿਨ ਖੜ ਗਿਆ ਤਾਂ ਇਹ ਪੱਕਾ ਹੈ ਵੀ ਉਹ ਫਸਲਾਂ ਬਿਲਕੁਲ ਇਹ ਤਹਿਸ ਨਹਿਸ ਹੋ ਜਾਂਦੀਆਂ। ਤਾਂ ਪਿਛਲੀ ਜਿਹੜੀ ਬਰਸਾਤ ਦਾ ਇਹ ਸਰਹੰਦ ਚੋਅ ਦੇ ਵਿੱਚ ਪਾਣੀ ਆਉਂਦਾ ਹੈ, ਪਾਣੀ ਪਿੱਛੋਂ ਬੜੀ ਰਫ਼ਤਾਰ ਨਾਲ ਆਉਂਦਾ, ਜਿਹੜਾ ਕਿ ਭੋੜੇ ਸਾਈਫਨ ਨਾਲ ਟਕਰਾ ਕੇ ਵਾਪਸ ਸਾਡੇ ਪਿੰਡਾਂ ਨੂੰ, ਅਠਾਰਾਂ ਤੋਂ ਵੀਹ ਪਿੰਡਾਂ ਨੂੰ ਜਾ ਕੇ ਨੁਕਸਾਨ ਕਰਦਾ। ਨਹੀਂ ਸਰ, ਇਹ ਜਿਹੜੀ ਸਰਹੰਦ ਚੋਅ ਦੀ ਸਫਾਈ ਹੈ ਤਕਰੀਬਨ ਇਹ ਚਾਲੀ ਸਾਲ ਤੋਂ ਉੱਪਰ ਹੋ ਗਏ ਆ, ਜਿਹੜੀ ਕਿ ਅੱਜ ਤੱਕ ਹੋਈ ਨਹੀਂ। ਸਾਈਫਨ ਦੀ ਹੋ ਜਾਂਦੀ ਹੈ, ਜਿਹੜੀ ਕਿ ਪਿਛਲੇ ਸਾਲ ਵੀ ਬੜੀ ਮੁਸ਼ਕਲ ਨਾਲ ਅਸੀਂ ਕਰਵਾਈ ਸੀ ਤੇ ਇਸ ਵਾਰੀ ਤਾਂ ਉਹ ਵੀ ਹੋਈ ਨਹੀਂ ਹੈਗੀ। ਮੈਡਮ ਐਸਡੀਐਮ ਸਾਹਿਬ ਨਾਭਾ ਨੇ ਇਸ ਦਾ ਵਿਜ਼ਿਟ ਕੀਤਾ, ਪਰੰਤੂ ਉਹਨਾਂ ਨੇ ਇੱਕ ਚਿੱਠੀ ਮਤਲਬ ਡੀਡੀਪੀਓ ਰਾਹੀਂ ਪੰਚਾਇਤਾਂ ਨੂੰ ਕਢਵਾਤੀ ਆ ਵੀ ਤੁਸੀਂ ਡਰੇਨਾਂ ਦੀ ਸਫਾਈ ਵਗੈਰਾ ਆਪਣੇ ਪੱਧਰ ਤੇ ਕਰਵਾਓ। ਮੈਂ ਅੱਜ ਤੱਕ ਆਪਣੀ ਉਮਰ ਦੇ ਵਿੱਚ ਪੰਚਾਇਤ ਨੂੰ ਇਸ ਕਿਸਮ ਦਾ ਕੋਈ ਆਰਡਰ ਆਇਆ ਦੇਖਿਆ ਨਹੀਂ ਹੈਗਾ ਵੀ ਜਿਹੜੀ ਡਰੇਨਾਂ ਦੀ ਸਫਾਈ ਜਾਂ ਹੋਰ ਚੋਇਆਂ ਨਾਲਿਆਂ ਦੀ ਸਫਾਈ ਪੰਚਾਇਤ ਕਰਾਵੇ।
ਤਾਂ ਵਿਧਾਇਕ ਹਲਕਾ ਨਾਭਾ ਤੋਂ ਗੁਰਦੇਵ ਸਿੰਘ ਦੇਵਮਾਨ ਆਪਣੀ ਟੀਮ ਨਾਲ ਪਹੁੰਚੇ ਰਾਤ ਨੂੰ, ਉਹਨਾਂ ਨੇ ਬੋਰੀਆਂ ਲਾਈਆਂ, ਉਸ ਤੋਂ ਬਾਅਦ ਕੋਈ ਪ੍ਰਬੰਧ ਕੀਤਾ ਗਿਆ ਉਹਦਾ?
ਸਰ, ਉਹ ਬੋਰੀਆਂ ਲਾ ਕੇ ਤਾਂ ਇੱਕ ਸਿਰਫ ਮੈਂ ਤਾਂ ਇਹ ਕਹੂੰ ਮਹਿਜ ਡਰਾਮੇਬਾਜ਼ੀ ਸੀ।
ਤੁਸੀਂ ਬਹੁਤ ਟਰਾਈ ਕਰ ਰਹੇ ਹੋ, ਤੁਸੀਂ ਐਮਐਲਏ ਦੇਵਮਾਨ ਨੂੰ ਮਿਲੇ ਨਹੀਂ, ਉਹਨਾਂ ਨੂੰ ਨਹੀਂ ਗੱਲਬਾਤ ਕੀਤੀ ਕਿ ਆਓ ਜੀ ਇੱਥੇ ਦੇਖੋ ਇਹਨੂੰ, ਉਸ ਤੋਂ ਬਾਅਦ ਐਸਟੀਮੇਟ ਬਣਵਾਓ ਤੇ ਸਾਡਾ ਹੱਲ ਕਰੋ?
ਨਹੀਂ ਸਰ, ਅਸੀਂ ਫੋਨ ਦੇ ਜ਼ਰੀਏ ਆਮ ਵੀ ਪਰਸਨਲ ਤੌਰ ਤੇ ਵੀ ਮਿਲ ਕੇ ਇਸ ਬਾਰੇ ਗੱਲ ਕਹਿੰਦੇ ਆ ਵੀ, ਪਰ ਗੱਲ ਇਹ ਆ ਵੀ ਇੱਥੇ ਆਉਣਾ ਮੇਰੇ ਹਿਸਾਬ ਨਾਲ ਤਾਂ ਉਹ ਚੰਗਾ ਨਹੀਂ ਸਮਝ ਰਹੇ। ਇਹ ਸਰਕਾਰ ਦੀ ਨਲਾਇਕੀ ਦਾ ਕਹਿ ਲਓ ਜਾਂ ਇਹਨਾਂ ਦੇ ਮਤਲਬ ਅਣਗਹਿਲੀ ਦਾ ਕਾਰਨ ਹੈ ਜੀ ਤੁਹਾਡੇ ਸਾਹਮਣੇ ਹੈ, ਪਰ ਇਹ ਸਰਕਾਰ ਕਿਸੇ ਵੀ ਵਰਗ ਦੇ ਲਈ ਕੋਈ ਸੰਜੀਦਗੀ ਨਹੀਂ ਦਿਖਾ ਰਹੀ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਮਾਨਸੂਨ ਪਹੁੰਚ ਚੁੱਕੀ ਹੈ, ਹਰ ਰੋਜ਼ ਹਰ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਂਦਾ, ਕਦੇ ਕਿਤੇ ਕਦੇ ਕਿਤੇ, ਅਤੇ ਲਗਾਤਾਰ ਜਿਹੜੇ ਬਰਸਾਤੀ ਨਾਲੇ ਨੇ ਜਾਂ ਚੋਏ ਨੇ, ਨਹਿਰਾਂ ਨੇ, ਉਹ ਫੁੱਲ ਭਰੀਆਂ ਚੱਲ ਰਹੀਆਂ ਨੇ। ਸੋ ਅਸੀਂ ਮੌਜੂਦ ਹਾਂ ਜ਼ਿਲ੍ਹਾ ਪਟਿਆਲਾ ਹਲਕਾ ਨਾਭਾ ਦੇ ਭੋੜੇ ਸਾਈਫਨ ਤੇ, ਜਿੱਥੇ ਵੱਡੇ ਨੁਕਸਾਨ ਕੀਤੇ ਸੀ ਇਹ ਸਾਈਫਨ ਨੇ ਪਿਛਲੇ ਸਾਲ।
ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ ਕਿ ਸਰੰਦ ਚੋਆ ਆਉਂਦਾ, ਸਰੰਦ ਚੋਆ ਨੀਚੋਂ ਦੀ ਆਉਂਦਾ ਤੇ ਉੱਪਰ ਦੀ ਇੱਕ ਕੰਟਰੋਲ ਰੂਮ ਆ ਨਹਿਰ ਦਾ ਬਣਿਆ ਹੋਇਆ, ਜਿਹੜੀ ਜੋੜੇਪੁਰਾਂ ਤੋਂ ਰੋਟੀ ਦੇ ਪੁਲ ਨਾਭਾ ਵਿਖੇ ਪਹੁੰਚਦੀ ਆ ਨਹਿਰ। ਜੇ ਉਹ ਨਹਿਰ ਓਵਰਫਲੋ ਹੁੰਦੀ ਆ ਤਾਂ ਇਸ ਦੇ ਗੇਟ ਚੁੱਕੇ ਜਾਂਦੇ ਨੇ, ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਇਹ ਗੇਟ ਚੁੱਕੇ ਜਾਂਦੇ ਨੇ, ਉਸ ਤੋਂ ਬਾਅਦ ਪਾਣੀ ਇਹਦੇ ਵਿੱਚ ਛੱਡਿਆ ਜਾਂਦਾ ਤਾਂ ਕਿ ਨਹਿਰ ਕੰਟਰੋਲ 'ਚ ਰਹੇ ਅਤੇ ਉਸ ਤੋਂ ਬਾਅਦ ਇਹ ਪਾਣੀ ਅੱਗੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਪਿੱਛੋਂ ਸਰਹੰਦ ਚੋਅ ਤੋਂ ਜਿਹੜਾ ਪਾਣੀ ਆ ਰਿਹਾ, ਝੱਗ ਵਾਲਾ ਪਾਣੀ ਆ, ਕਾਲਾ ਪਾਣੀ ਆ। ਤਸਵੀਰਾਂ ਦੇਖੋ ਕਿ ਕਿਸ ਤਰੀਕੇ ਨਾਲ ਜਿਹੜੀ ਝੱਗ ਆ ਉਹ ਇੱਥੇ ਇਕੱਠੀ ਹੋਈ ਵੀ ਆ। ਇਹ ਖਤਰਨਾਕ ਪਾਣੀ ਆ, ਕਾਲਾ ਪਾਣੀ, ਅਤੇ ਉਸ ਤੋਂ ਬਾਅਦ ਇਹ ਪਾਣੀ ਅੱਗੇ ਜਾਂਦਾ, ਅੱਗੇ ਲੋਕਾਂ ਦੇ ਖੇਤਾਂ 'ਚ ਵੀ ਪਹੁੰਚਦਾ। ਪਰ ਜੇ ਇਹ ਪਾਣੀ ਵੱਧ ਜੇ, ਜਾਣੀ ਕਿ ਜਿਹੜੇ ਗੇਟ ਨੇ ਜੇ ਉਹ ਚੁੱਕ ਦਿੱਤੇ ਜਾਣ, ਤਾਂ ਵੱਡੇ ਨੁਕਸਾਨ ਹੋਣ ਦੇ ਕਾਰਨ ਵੀ ਬਣਦੇ ਨੇ। ਸੋ ਲਗਾਤਾਰ ਤਸਵੀਰਾਂ ਦਿਖਾ ਰਿਹਾ ਕਿ ਸਾਫ਼ ਸਫਾਈ ਦੇ ਕੀ ਪ੍ਰਬੰਧ ਨੇ। ਸਾਫ਼ ਸਫਾਈ ਦੇ ਬਹੁਤ ਮਾੜੇ ਪ੍ਰਬੰਧ ਨੇ। ਜਿਹੜੇ ਇਲਾਕੇ ਦੇ ਕਿਸਾਨ ਨੇ, ਇਲਾਕੇ ਦੇ ਲੋਕ ਨੇ, ਉਹ ਪ੍ਰਸ਼ਾਸਨ ਨੂੰ ਵੀ ਜਾਗਰੂਕ ਕਰਵਾ ਰਹੇ ਨੇ ਕਿ ਦੇਖੋ ਜੀ, ਧਿਆਨ ਹਿੱਤ ਕਰੋ, ਇਹ ਸਾਰੇ ਸਿਸਟਮ ਨੂੰ ਕਿਤੇ ਨਾ ਕਿਤੇ ਸਹੀ ਕੀਤਾ ਜਾਵੇ, ਇਹਦੀ ਸਫਾਈ ਕਰਵਾਈ ਜਾਵੇ। ਸੋ ਲਗਾਤਾਰ ਸਫਾਈ ਲਈ ਗੁਹਾਰ ਵੀ ਲਗਾਉਂਦੇ ਰਹੇ ਨੇ, ਪੰਜਾਬ ਦੇ ਕੈਬਨਿਟ ਮੰਤਰੀਆਂ ਨੂੰ ਮਿਲੇ ਨੇ, ਐਮ ਐਲ ਏ ਨਾਲ ਗੱਲਬਾਤ ਕੀਤੀ ਆ ਤੇ ਲਗਾਤਾਰ ਨਹਿਰੀ ਵਿਭਾਗ ਆ ਉਹਨਾਂ ਨਾਲ ਗੱਲਬਾਤ ਕਰ ਰਹੇ ਨੇ। ਸੋ ਪਹੁੰਚੇ ਵੀ ਹੋਏ ਨੇ ਇਲਾਕੇ ਦੇ ਜਿਹੜੇ ਪਤਵੰਤੇ ਸੱਜਣ ਨੇ, ਇਲਾਕੇ ਦੇ ਕਿਸਾਨ ਨੇ, ਉਹ ਇੱਥੇ ਪਹੁੰਚੇ ਹੋਏ ਨੇ ਤੇ ਚਿੰਤਿਤ ਨੇ ਉਹ, ਕਿਤੇ ਵੱਡਾ ਨੁਕਸਾਨ ਨਾ ਹੋ ਜੇ ਸਾਡਾ। ਇੱਥੋਂ ਤੱਕ ਮਤਲਬ ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਇੱਕ ਚਿੰਤਾ ਬਣੀ ਹੋਈ ਆ। ਮੌਜੂਦ ਨੇ ਸਾਡੇ ਨਾਲ, ਗੱਲਬਾਤ ਕਰਾਂਗੇ। ਵੀਰ ਜੀ, ਕੀ ਨਾਮ ਆ ਜੀ ਆਪਣਾ?
ਸਰ ਬਲਦੇਵ ਸਿੰਘ ਕੋਟਲੀ ਜੀ।
ਬਲਦੇਵ ਸਿੰਘ ਜੀ, ਇੱਥੇ ਪਹੁੰਚੇ ਹੋਏ ਹੋ। ਪਿਛਲੇ ਸਾਲ ਇਹ ਸਾਈਫਨ ਨੇ ਸੈਂਕੜੇ ਏਕੜ ਮਤਲਬ ਜੀਰੀ ਦਾ ਨੁਕਸਾਨ ਕੀਤਾ ਸੀ, ਬਹੁਤ ਵੱਡਾ ਨੁਕਸਾਨ ਆ। ਹੁਣ ਕੀ ਲੱਗਦਾ ਤੁਹਾਨੂੰ, ਇਸ ਵਾਰ ਕੋਈ ਸਰਕਾਰ ਨੇ ਪ੍ਰਬੰਧ ਕਰੇ ਨੇ ਜਾਂ ਕੀ ਲੱਗਦਾ ਨੁਕਸਾਨ ਤੋਂ ਬਚ ਜਾਓਗੇ, ਕਿਉਂਕਿ ਪਾਣੀ ਹੁਣ ਲਗਾਤਾਰ ਵੱਧਦਾ ਜਾ ਰਿਹਾ ਹੈ?
ਸਰ ਪ੍ਰਬੰਧ ਤਾਂ ਕੋਈ ਮਾਈਨਸ ਜ਼ੀਰੋ ਪਰਸੈਂਟ ਇਹਨਾਂ ਦਾ ਪ੍ਰਬੰਧਾਂ ਦਾ ਜਿਹੜਾ ਉਹ ਹੈ ਸੰਬੰਧ ਹੈ, ਉਹ ਤਾਂ ਬਿਲਕੁਲ ਮਾਈਨਸ ਜ਼ੀਰੋ ਪਰਸੈਂਟ ਹੀ ਹੈ।
ਜੀ ਠੀਕ ਹੈ।
ਇਹਦੇ ਬਾਰੇ ਤਾਂ ਤੁਸੀਂ ਪ੍ਰਤੱਖ ਨੂੰ ਪ੍ਰਮਾਣ ਦੇਣ ਦੀ ਲੋੜ ਹੀ ਕੋਈ ਨਹੀਂ, ਆ ਤੁਹਾਡੇ ਸਾਹਮਣੇ ਨੇ। ਤਕਰੀਬਨ ਅਸੀਂ ਸਾਲ ਭਰ ਤੋਂ ਲਗਾਤਾਰ, ਕਿਉਂਕਿ ਸਾਡਾ ਜਿਹੜਾ ਨੁਕਸਾਨ ਦਾ ਕਾਰਨ ਹੈ ਇਹ ਭੋੜੇ ਸਾਈਫਨ ਹੈ ਜੀ।
ਜੀ।
ਆਏ ਸਾਲ ਇਹ ਪੱਕਾ ਤੈਅ ਹੁੰਦਾ ਵੀ ਪਿੱਛੋਂ ਬਰਸਾਤ, ਜੇ ਸਾਡੇ ਇਸ ਇਲਾਕੇ 'ਚ ਵੀ ਬਰਸਾਤ ਘੱਟ ਹੁੰਦੀ ਹੈ ਤਾਂ ਪਿਛਲੀ ਜਿਹੜੀ ਬਰਸਾਤ ਦਾ ਇਹ ਸਰਹੰਦ ਚੋਅ ਦੇ ਵਿੱਚ ਪਾਣੀ ਆਉਂਦਾ ਹੈ, ਪਾਣੀ ਪਿੱਛੋਂ ਬੜੀ ਰਫ਼ਤਾਰ ਨਾਲ ਆਉਂਦਾ, ਜਿਹੜਾ ਕਿ ਭੋੜੇ ਸਾਈਫਨ ਨਾਲ ਟਕਰਾ ਕੇ ਵਾਪਸ ਸਾਡੇ ਪਿੰਡਾਂ ਨੂੰ ਅਠਾਰਾਂ ਤੋਂ ਵੀਹ ਪਿੰਡਾਂ ਨੂੰ ਜਾ ਕੇ ਨੁਕਸਾਨ ਕਰਦਾ। ਇਹ ਅਗਰ ਇਹਦੇ ਵਿੱਚ ਸਿਲਟੇਸ਼ਨ ਨਾ ਹੋਵੇ ਤਾਂ ਸਾਡਾ ਪਾਣੀ ਪਿੱਛੋਂ ਜਿੰਨੀ ਸਪੀਡ ਨਾਲ ਆਉਂਦਾ ਤਾਂ ਅੱਗੇ ਵੀ ਜਾ ਸਕਦਾ, ਪਰੰਤੂ ਅਗਲਾ ਵੀ ਜਿਹੜਾ ਤੁਸੀਂ ਇਹ ਦੇਖ ਰਹੇ ਹੋ ਅੱਗੇ ਵੀ ਟਿੱਬੇ ਲੱਗੇ ਹੋਏ ਨੇ ਜੀ ਰੇਤੇ ਦੇ, ਜਿਹੜੀ ਇਹ ਬਰੇਤੀ ਇਹਦੇ ਚੋਂ ਨਹਿਰ ਚੋਂ ਆਉਂਦੀ ਹੈ, ਉਹਦੇ ਕਾਰਨ ਕਰਕੇ ਸਾਡਾ ਇੱਥੇ ਸਾਰਾ ਹੀ ਸਟੱਕ ਹੋਇਆ ਪਿਆ।
ਬਿਲਕੁਲ। ਬਾਕੀ ਬਲਦੇਵ ਜੀ, ਅਸੀਂ ਦੇਖ ਰਹੇ ਹਾਂ ਕਿ ਉਧਰ ਸਾਹਮਣੇ ਜਿਹੜੀਆਂ ਕਿੱਕਰਾਂ ਨੇ, ਸਾਹਮਣੇ ਜਿਹੜੀ ਬੂਟੀ ਆ ਉਹ ਵੀ ਬਹੁਤ ਹੋਈ ਵੀ ਆ।
ਹਾਂਜੀ।
ਇਹਦੀ ਸਫਾਈ ਨੂੰ ਕਿੰਨਾ ਸਮਾਂ ਹੋ ਗਿਆ? ਸਫਾਈ ਹੁੰਦੀ ਨਹੀਂ ਇਹਦੀ ਸਾਲ ਬਾਅਦ?
ਨਹੀਂ ਸਰ, ਇਹ ਜਿਹੜੀ ਸਰਹੰਦ ਚੋਅ ਦੀ ਸਫਾਈ ਹੈ ਤਕਰੀਬਨ ਇਹ ਚਾਲੀ ਸਾਲ ਤੋਂ ਉੱਪਰ ਹੋ ਗਏ ਆ, ਜਿਹੜੀ ਕਿ ਅੱਜ ਤੱਕ ਹੋਈ ਨਹੀਂ। ਉਸ ਤੋਂ ਪਹਿਲਾਂ ਸਾਡੇ ਬਜ਼ੁਰਗ ਜ਼ਰੂਰ ਦੱਸਦੇ ਸੀਗੇ ਵੀ ਇਹਦੀ ਪਟਾਈ ਹੁੰਦੀ ਸੀ ਆਏ ਸਾਲ, ਤੇ ਮੈਨ ਪਾਵਰ ਦੇ ਨਾਲ ਵੀ ਕੁਛ ਜਿਹੜੀ ਵੱਡੀਆਂ ਪੋਪਲਾਈਨਾਂ ਸੀ ਉਹਦੇ ਨਾਲ, ਪਰੰਤੂ ਤਕਰੀਬਨ ਚਾਲੀ ਕੁ ਸਾਲ ਤੋਂ ਬਾਅਦ ਇਹਦੀ ਸਫਾਈ ਤਾਂ ਬਿਲਕੁਲ ਇਹ ਚੋਏ ਦੀ ਤਾਂ ਹੋਈ ਨਹੀਂ। ਸਾਈਫਨ ਦੀ ਹੋ ਜਾਂਦੀ ਹੈ, ਜਿਹੜੀ ਕਿ ਪਿਛਲੇ ਸਾਲ ਵੀ ਬੜੀ ਮੁਸ਼ਕਲ ਨਾਲ ਅਸੀਂ ਕਰਵਾਈ ਸੀ, ਤੇ ਇਸ ਵਾਰੀ ਤਾਂ ਉਹ ਵੀ ਹੋਈ ਨਹੀਂ ਹੈਗੀ, ਜਿਹਦੇ ਕਾਰਨ ਕਰਕੇ ਹੁਣ ਸਾਡੇ ਅਠਾਰਾਂ ਤੋਂ ਵੀਹ ਪਿੰਡਾਂ ਦੇ ਹਰੇਕ ਘਰ ਦੇ ਵਿੱਚ ਮਤਲਬ ਇਹ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਵੀ ਬਰਸਾਤ ਕਿਤੇ ਪੈਂਦੀ ਹੈ, ਨੁਕਸਾਨ ਸਾਡਾ ਹੋਣਾ ਤੈਅ ਹੈ ਜੀ।
ਠੀਕ ਹੈ, ਸੀਐਮ ਭਗਵੰਤ ਸਿੰਘ ਮਾਨ ਲਗਾਤਾਰ ਸਰਗਰਮ ਨੇ, ਇਹ ਵੀ ਕਹਿ ਰਹੇ ਨੇ ਕਿ ਸਾਡੀ ਸਰਕਾਰ ਆ, ਸਾਡੀ ਸਰਕਾਰ ਪੂਰਾ ਗਰਾਊਂਡ ਜ਼ੀਰੋ ਤੋਂ ਸੋਚਦੀ ਆ। ਪਹਿਲਾਂ ਅਸੀਂ ਸਾਰੇ ਪ੍ਰਬੰਧ ਕੀਤੇ ਨੇ, ਕਰਵਾਏ ਨੇ ਤੇ ਕਰਦੇ ਵੀ ਰਹਾਂਗੇ ਕਿ ਜਿਹੜੇ ਪਿਛਲੀ ਸਰਕਾਰਾਂ ਸਮੇਂ ਹੜ੍ਹ ਆਉਂਦੇ ਸੀ, ਹੁਣ ਹੜ੍ਹ ਨਹੀਂ ਆਉਣੇ ਜੀ, ਉਹ ਹੁਣ ਤਾਂ ਬਿਲਕੁਲ ਸਹੀ ਰਹੂਗਾ।
ਸਰ, ਗੱਲ ਇਹ ਹੈ ਵੀ ਦੇਖੋ, ਭਗਵੰਤ ਮਾਨ ਜੀ ਜੋ ਆਪਣੀ ਜਗ੍ਹਾ ਤੇ ਬੈਠੇ ਹੈ, ਉਹਨਾਂ ਨੇ ਟੋਟਲ ਪੰਜਾਬ ਕੰਟਰੋਲ ਕਰਨਾ ਹੈ। ਜਿਹੜੀ ਸਾਡੇ ਇਲਾਕੇ ਦੀ ਰਿਪੋਰਟ ਹੈ, ਉਹ ਸਾਡੇ ਜੋ ਇਲਾਕੇ ਦੇ ਵਿੱਚ ਸਾਡੇ ਨਾਭੇ ਦੇ ਆਵਾਮ ਨੇ ਜਿਨ੍ਹਾਂ ਨੂੰ ਰਿਪਰੈਜ਼ੈਂਟੇਸ਼ਨ ਲਈ ਟਾਈਮ ਦਿੱਤਾ ਹੈ, ਅਗਰ ਉਹ ਆ ਕੇ ਇੱਥੇ ਕੋਈ ਇਸ ਹਿਰਦਤਾ ਦੇ ਨਾਲ, ਸੰਜੀਦਗੀ ਦੇ ਨਾਲ ਸਾਡੀ ਇਸ ਚੀਜ਼ ਨੂੰ ਸੁਣਨਾ ਨਹੀਂ ਉਹਨਾਂ ਨੇ, ਤਾਂ ਉਹ ਅੱਗੇ ਜਾ ਕੇ ਰਿਪੋਰਟ ਕੀ ਦੇਣਗੇ? ਅਸੀਂ ਇਸ ਚੀਜ਼ ਬਾਰੇ ਚਾਰਾਜੋਰੀ ਕਰਦੇ ਆ ਰਹੇ ਹਾਂ, ਤੁਹਾਡੇ ਜ਼ਰੀਏ ਵੀ, ਹੋਰ ਵੀ ਮਤਲਬ ਮਹਿਕਮੇ ਦੇ ਤਰਫ ਤੋਂ ਵੀ, ਪ੍ਰਸ਼ਾਸਨ ਦੀ ਤਰਫ ਤੋਂ ਵੀ, ਪਰੰਤੂ ਸਾਡਾ ਜਿਹੜਾ ਇਹ ਕੰਮ ਹੈ ਇਹ ਬਿਲਕੁਲ ਅੱਖੋਂ ਪਰੋਖੇ ਕੀਤਾ ਹੋਇਆ, ਜਿਹੜਾ ਕਿ ਸਾਡੀ ਚਿੰਤਾ ਦਾ ਵਿਸ਼ਾ ਬਣਿਆ ਹੋਇਆ। ਤੇ ਬਾਕੀ ਇਹ ਹੈ ਵੀ ਤਿੰਨ ਚਾਰ ਦਿਨ ਪਹਿਲਾਂ ਸਾਨੂੰ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ, ਸਾਨੂੰ ਇਸ ਬਾਰੇ ਕਾਲ ਨਹੀਂ ਕੀਤਾ, ਨਾ ਕੋਈ ਇੰਟੀਮੇਸ਼ਨ ਦਿੱਤੀ ਹੈ। ਪਟਿਆਲਾ ਪ੍ਰਸ਼ਾਸਨ ਦੇ ਮੈਡਮ ਏਡੀਸੀ ਸਾਹਿਬ ਤੇ ਮੈਡਮ ਐਸਡੀਐਮ ਸਾਹਿਬ ਨਾਭਾ ਨੇ ਇਸ ਦਾ ਵਿਜ਼ਿਟ ਕੀਤਾ, ਪਰੰਤੂ ਉਹਨਾਂ ਨੇ ਇੱਕ ਚਿੱਠੀ ਮਤਲਬ ਡੀਡੀਪੀਓ ਰਾਹੀਂ ਪੰਚਾਇਤਾਂ ਨੂੰ ਕਢਵਾਤੀ ਹੈ ਵੀ ਤੁਸੀਂ ਡਰੇਨਾਂ ਦੀ ਸਫਾਈ ਵਗੈਰਾ ਆਪਣੇ ਪੱਧਰ ਤੇ ਕਰਵਾਓ। ਇਹ ਮੈਂ ਅੱਜ ਤੱਕ ਦੇ ਸੰਵਿਧਾਨ ਦੇ ਵਿੱਚ ਜਾਂ ਮੈਂ ਅੱਜ ਤੱਕ ਆਪਣੀ ਉਮਰ ਦੇ ਵਿੱਚ ਪੰਚਾਇਤ ਨੂੰ ਇਸ ਕਿਸਮ ਦਾ ਕੋਈ ਆਰਡਰ ਆਇਆ ਦੇਖਿਆ ਨਹੀਂ ਹੈਗਾ ਵੀ ਜਿਹੜੀ ਡਰੇਨਾਂ ਦੀ ਸਫਾਈ ਜਾਂ ਹੋਰ ਚੋਇਆਂ ਨਾਲਿਆਂ ਦੀ ਸਫਾਈ ਪੰਚਾਇਤ ਕਰਾਵੇ, ਕਿਉਂਕਿ ਪੰਚਾਇਤ ਨੇ ਵੀ ਅੱਗੇ ਹਿਸਾਬ ਦੇਣਾ ਹੁੰਦਾ। ਤੇ ਇਹ ਤਾਂ ਬਿਲਕੁਲ ਇਹ ਮਤਲਬ ਇੱਕ ਹਾਸੋਹੀਣੀ ਇਹਨਾਂ ਨੇ ਜਾਣੀ ਇਹ ਗੱਲ ਬਣਾਈ ਹੈ। ਤੇ ਅਸੀਂ ਤਾਂ ਦੁਬਾਰਾ ਫੇਰ ਮਾਨ ਸਾਹਿਬ ਨੂੰ ਤੇ ਬਰਿੰਦਰ ਗੋਇਲ ਜੀ ਜਿਹੜੇ ਸਾਡੇ ਮਹਿਕਮੇ ਦੇ ਮਿਨਿਸਟਰ ਨੇ, ਵੀ ਤੁਹਾਡੇ ਜ਼ਰੀਏ ਬੇਨਤੀ ਕਰਦੇ ਹਾਂ ਤੇ ਸਾਹਿਬ ਆਪਣੇ ਵਿਧਾਇਕ ਸਾਹਿਬ ਨੂੰ ਵੀ ਇੱਥੇ ਆਓ, ਇੱਥੇ ਆ ਕੇ ਇਹ ਚੀਜ਼ ਨੂੰ ਦੇਖੋ, ਸਾਨੂੰ ਹੋਣ ਵਾਲੇ ਨੁਕਸਾਨ ਤੋਂ ਬਚਾਓ।
ਬਿਲਕੁਲ। ਕੋਟਲੀ ਸਾਹਿਬ, ਪਿਛਲੀ ਵਾਰ ਜਦੋਂ ਇਹ ਪਾਣੀ ਵਧਿਆ ਬਹੁਤ ਜ਼ਿਆਦਾ, ਇੱਕ ਸਾਹਮਣੇ ਪਿੰਡ ਦੇ ਪੁਲ ਆ, ਉਹ ਪੁਲ ਦੇ ਉੱਪਰ ਦੀ ਹੋ ਗਿਆ, ਪੁਲ ਟੁੱਟ ਗਿਆ ਸੀ, ਤਾਂ ਵਿਧਾਇਕ ਹਲਕਾ ਨਾਭਾ ਤੋਂ ਗੁਰਦੇਵ ਸਿੰਘ ਦੇਵਮਾਨ ਆਪਣੀ ਟੀਮ ਨਾਲ ਪਹੁੰਚੇ ਰਾਤ ਨੂੰ, ਉਹਨਾਂ ਨੇ ਬੋਰੀਆਂ ਲਾਈਆਂ ਕਿ ਇਸ ਵਾਰ ਤਾਂ ਹੋ ਗਈਆਂ ਕੁਤਾਹੀਆਂ, ਅੱਗੇ ਤੋਂ ਨਹੀਂ ਇਹ ਕੁਤਾਹੀ ਹੋਣ ਦਿੰਦੇ। ਕੀ ਲੱਗਦਾ ਵੀ ਉਹ ਜਦੋਂ ਉਦੋਂ ਤਾਂ ਬੋਰੀਆਂ ਲਾ ਕੇ ਰੋਕਤਾ ਸੀ, ਉਸ ਤੋਂ ਬਾਅਦ ਕੋਈ ਪ੍ਰਬੰਧ ਕੀਤਾ ਗਿਆ ਉਹਦਾ?
ਸਰ, ਉਹ ਬੋਰੀਆਂ ਲਾ ਕੇ ਤਾਂ ਇੱਕ ਸਿਰਫ ਮੈਂ ਤਾਂ ਇਹ ਕਹੂੰ ਮਹਿਜ ਡਰਾਮੇਬਾਜ਼ੀ ਸੀ। ਦੇਖੋ, ਤੁਸੀਂ ਪਿੱਛੋਂ ਦਰਿਆਵਾਂ ਨੂੰ ਖੁਦ ਆਪ ਕਹਿੰਦੇ ਆ ਵੀ ਬੰਨੇ ਨਹੀਂ ਲੱਗਦੇ। ਹਾਂ, ਜਦੋਂ ਆਪਣੇ ਕੋਲੇ ਸਮਾਂ ਹੁੰਦਾ, ਸਮੇਂ ਨਾਲ ਅਸੀਂ ਸਰਕਾਰ ਕੋਲੇ ਆਪਣੀ ਫਰਿਆਦ ਕਰਦੇ ਹਾਂ ਜਾਂ ਉਹਨਾਂ ਨੂੰ ਵਾਰ-ਵਾਰ ਅਸੀਂ ਇੰਟੀਮੇਟ ਕਰਦੇ ਹਾਂ ਵੀ ਸਾਡਾ ਆਏ ਸਾਲ ਦਾ ਇਹ ਨੁਕਸਾਨ ਹੋਣਾ ਤੈਅ ਹੈ, ਤੁਸੀਂ ਆ ਕੇ ਅਗਾਊਂ ਪ੍ਰਬੰਧ ਕਿਉਂ ਨਹੀਂ ਕਰਦੇ?
ਜ਼ਿੰਮੇਵਾਰੀ ਬਣਦੀ ਹੈ, ਨਾਭੇ ਦੇ ਆਵਾਮ ਨੇ ਉਹਨਾਂ ਨੂੰ ਰਿਪਰੈਜ਼ੈਂਟੇ ਲਈ ਟਾਈਮ ਦਿੱਤਾ ਤੇ ਆ ਕੇ ਸਾਡੀਆਂ ਮੁਸ਼ਕਲਾਂ ਨੂੰ ਸੁਣਨ ਤੇ ਉਹਨਾਂ ਨੂੰ ਸਰਕਾਰ ਤੱਕ ਪਹੁੰਚਣ, ਸਰਕਾਰ ਤੋਂ ਜੋ ਬਣਦਾ ਜੋ ਬਜਟ ਹੈ ਉਹ ਲੈ ਕੇ ਆਉਣ ਤਾਂ ਇਹਨਾਂ ਦੀ ਕੰਮ ਕਰ ਸਕਦੇ।
ਨਹੀਂ, ਤੁਸੀਂ ਬਹੁਤ ਟਰਾਈ ਕਰ ਰਹੇ ਹੋ, ਤੁਸੀਂ ਐਮਐਲਏ ਦੇ ਮਨ ਨੂੰ ਮਿਲੇ ਨਹੀਂ, ਉਹਨਾਂ ਨੂੰ ਨਹੀਂ ਗੱਲਬਾਤ ਕੀਤੀ ਕਿ ਆਓ ਜੀ ਇੱਥੇ ਦੇਖੋ ਇਹਨੂੰ, ਉਸ ਤੋਂ ਬਾਅਦ ਐਸਟੀਮੇਟ ਬਣਵਾਓ ਤੇ ਸਾਡਾ ਹੱਲ ਕਰੋ?
ਨਹੀਂ ਸਰ, ਅਸੀਂ ਫੋਨ ਦੇ ਜ਼ਰੀਏ ਆਮ ਵੀ ਪਰਸਨਲ ਤੌਰ ਤੇ ਵੀ ਮਿਲ ਕੇ ਇਸ ਬਾਰੇ ਗੱਲ ਕਹਿੰਦੇ ਆ ਵੀ, ਪਰ ਗੱਲ ਇਹ ਹੈ ਵੀ ਇੱਥੇ ਆਉਣਾ ਮੇਰੇ ਹਿਸਾਬ ਨਾਲ ਤਾਂ ਉਹ ਚੰਗਾ ਨਹੀਂ ਸਮਝ ਰਹੇ ਜਾਂ ਸਾਡੀ ਇਸ ਚੀਜ਼ ਨੂੰ ਉਹ ਸੰਜੀਦਗੀ ਦੇ ਨਾਲ ਲੈ ਨਹੀਂ ਰਹੇ ਹੈਗੇ। ਔਰ ਜਾਏ ਜਦੋਂ ਕਿ ਸਰਕਾਰ ਉਹਨਾਂ ਦੀ ਆਪਣੀ ਹੈ ਤਾਂ ਉਹਨਾਂ ਦੀ ਤਾਂ ਬੜੇ ਸੌਖੇ ਢੰਗ ਨਾਲ ਉੱਥੋਂ ਉਹਨਾਂ ਨੂੰ ਸੁਣ ਸਕਦੇ ਆ ਵੀ ਮੇਰੇ ਸਮੱਸਿਆ ਇਹ ਇਲਾਕੇ ਦੀ ਆ, ਇਹਨੂੰ ਜ਼ਰੂਰੀ ਹੱਲ ਕਰਨਾ ਪ੍ਰਾਇਓਰਟੀ ਬੇਸ ਤੇ ਚਾਹੀਦਾ। ਪਰ ਪਤਾ ਨਹੀਂ ਹੁਣ ਉਹਨਾਂ ਦੀ ਕੀ ਮਜਬੂਰੀ ਆ ਜਾਂ ਕੀ ਉਹਨਾਂ ਦੀ ਇਹ ਆ ਵੀ ਅਖੀਰ ਦੇ ਵਿੱਚ ਇਹੀ ਆ ਵੀ ਉਹਨਾਂ ਦੀ ਕਾਰਜਕਾਰੀ ਤੇ ਇੱਕ ਸਵਾਲ ਹੈ।
ਬਿਲਕੁਲ। ਵੈਸੇ ਕੋਟਲੀ ਸਾਹਿਬ, ਇੱਕ ਸਵਾਲ ਮੈਂ ਤੁਹਾਨੂੰ ਕਰਦਾ, ਆਪਾਂ ਦੇਖ ਰਹੇ ਹਾਂ ਝੱਗ ਵਾਲਾ ਪਾਣੀ ਹੈ ਜੀ, ਕਾਲਾ ਪਾਣੀ ਬਿਲਕੁਲ, ਇਹ ਕਿਵੇਂ ਸਰਹੰਦ ਚੋਅ ਦੇ ਨੀਚੋਂ ਦੀ ਆ ਰਿਹਾ, ਜਿਹੜਾ ਨੀਚੋਂ ਦੀ ਇੱਥੋਂ ਆਪਣੇ ਡਰੇਨ ਦੇ ਲੰਘ ਰਿਹਾ, ਮਤਲਬ ਇਹ ਡਰੇਨ ਜਾਂ ਉੱਪਰ ਨਹਿਰ ਆ, ਨੀਚੋਂ ਦੀ ਆ ਰਿਹਾ, ਇਹ ਕਿੱਥੋਂ ਆ ਰਿਹਾ?
ਨਹੀਂ ਸਰ, ਇਹ ਜਿਹੜਾ ਪਾਣੀ ਕਾਲਾ ਆ ਰਿਹਾ ਨਾ ਜੀ, ਇਹ ਪਿੱਛੋਂ ਮੰਡੀ ਗੋਬਿੰਦਗੜ੍ਹ, ਫਤਿਹਗੜ੍ਹ ਸਾਹਿਬ ਤੇ ਜਿੱਥੋਂ ਇਹ ਸਰਹੰਦ ਚੋਅ ਚੱਲ ਰਹੀ ਹੈ, ਇਹ ਫੈਕਟਰੀਆਂ ਦਾ ਅਨਟਰੀਟ ਕੀਤਾ ਹੋਇਆ ਪਾਣੀ ਆ।
ਠੀਕ ਹੈ,
ਇਹ ਪਾਣੀ ਇਸ ਦੇ ਰਾਹੀਂ ਇਹ ਜਾਂਦਾ। ਅੱਗੇ ਜਿਹੜੀ ਬਾਦਲ ਸਰਕਾਰ ਦੇ ਟਾਈਮ ਰੀਚਾਰਜ ਸੋਰਸ ਬਣਾਏ ਸੀ ਇਸ ਚੋਅ ਦੇ ਵਿੱਚ, ਤੇ ਉਹਨਾਂ ਦੇ ਵਿੱਚ ਇਹ ਰੀਚਾਰਜ ਹੋ ਰਿਹਾ।
ਠੀਕ ਹੈ,
ਇਹ ਜਿਹੜਾ ਪਾਣੀ ਹੈ ਇਹ ਕੈਂਸਰ ਨੂੰ ਸਿੱਧਮ ਸਿੱਧਾ ਇੱਕ ਸੱਦਾ ਹੈ ਜੀ।
ਠੀਕ ਹੈ,
ਤਕਰੀਬਨ ਜਿਹੜੇ ਅਗਲੇ ਪਿੰਡ ਨੇ ਸਾਡੇ ਨੇੜੇ ਖੋਖ ਪਿੰਡ ਹੈ ਜੀ, ਉਹਨਾਂ ਨੂੰ ਵੀ ਇਹ ਚੀਜ਼ ਨੇ ਅਠਾਰਾਂ ਤੋਂ ਵੀਹ ਮਰੀਜ਼ ਨੇ ਜਿਹੜੇ ਕੈਂਸਰ ਦੇ ਆ ਜੀ, ਤੇ ਜਿਹੜੇ ਅੱਗੇ ਨੇ ਜੀ ਉਹਨਾਂ ਪਿੰਡਾਂ ਦੇ ਵਿੱਚ ਵੀ ਇਹ ਬਹੁਤ ਵੱਡੀ ਸਮੱਸਿਆ ਆ ਰਹੀ ਹੈ, ਜਿਹੜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਭਿਆਨਕ ਰੂਪ ਅਖਤਿਆਰ ਕਰ ਸਕਦੀ ਹੈ।
ਠੀਕ ਹੈ, ਬਿਲਕੁਲ। ਹੁਣ ਹਿਮਾਚਲ ਪ੍ਰਦੇਸ਼ ਵੀ ਬਹੁਤ ਬਾਰਿਸ਼ ਹੋ ਰਹੀ ਆ, ਨੰਗਲ ਡੈਮ ਤੋਂ ਉੱਥੋਂ ਪਾਣੀ ਛੱਡਿਆ ਜਾ ਰਿਹਾ, ਕੀ ਲੱਗਦਾ ਤੁਹਾਨੂੰ ਹਾਲਾਤ ਖਤਰਨਾਕ ਨੇ ਫਿਰ ਇਹ ਸਾਈਫਨ ਦੇ?
ਬਿਲਕੁਲ ਜੀ, ਕੋਈ ਇਹਦੇ 'ਚ ਸ਼ੱਕ ਨਹੀਂ ਹੈ, ਖਤਰਨਾਕ ਤਾਂ ਇਹ, ਇਹਦੇ ਬਾਰੇ ਆਪਾਂ ਕਿਆਸ ਰਾਈ ਲਾ ਹੀ ਨਹੀਂ ਸਕਦੇ, ਕਿਉਂਕਿ ਜਿਹੜਾ ਇਹ ਮੇਨ ਹੁਣ ਆਪਾਂ ਨੂੰ ਇਹ ਦਿਖਦੀ ਹੈ, ਪਿਛਲੇ ਸਾਲ ਵੀ ਸਫਾਈ ਹੋ ਗਈ ਸੀ, ਉਦੋਂ ਪਿਛਲੇ ਸਾਲ ਵੀ ਹੋ ਗਈ ਸੀ, ਪਰੰਤੂ ਇਸ ਵਾਰੀ ਤਾਂ ਬਿਲਕੁਲ ਇਹ ਨਾ ਮਾਤਰ ਹੈ, ਕੋਈ ਇੱਥੇ ਬੰਦਾ ਆਇਆ ਨਹੀਂ, ਇਹਦਾ ਟੈਂਡਰ ਨਹੀਂ ਹੋਇਆ, ਇਹਨੂੰ ਬਜਟ ਗ੍ਰਾਂਟ ਨਹੀਂ ਹੋਇਆ ਹੈਗਾ।
ਠੀਕ ਹੈ,
ਫਿਰ ਆਪਾਂ ਇਹ ਕਿਵੇਂ ਕਹਿ ਸਕਦੇ ਹਾਂ? ਤਾਂ ਪੱਕਾ ਯਕੀਨਨ ਹੈ ਜੀ ਵੀ ਇਹ ਸਿਲਟੇਸ਼ਨ ਨਾਲ ਬਲੌਕ ਹੋਇਆ ਪਿਆ, ਤੋਂ ਪਿਛਲਾ ਪਾਣੀ ਆਉਣਾ ਤਾਂ ਨਾਮੁਮਕਿਨ ਹੈ। ਉਹ ਜਿਹੜਾ ਪਿੱਛੇ ਸਾਈਫਨ ਤੋਂ ਪਿਛਲਾ ਏਰੀਆ ਤਕਰੀਬਨ ਅਠਾਰਾਂ ਤੋਂ ਵੀਹ ਪਿੰਡਾਂ ਦਾ, ਪਟਿਆਲਾ ਸੈਕੰਡ ਫੀਡਰ ਦਾ ਜਿਹੜਾ ਖੱਬਾ ਪਾਸਾ, ਉਹ ਤਕਰੀਬਨ ਪ੍ਰਭਾਵਿਤ ਹੋਊਗਾ ਹੀ ਹੋਊਗਾ ਜੀ।
ਠੀਕ ਆ। ਕੀ ਲੱਗਦਾ ਤੁਹਾਨੂੰ ਜੇ ਪਿਛਲੇ ਸਾਲ ਜਿੰਨਾ ਪਾਣੀ ਇਹਦੇ ਵਿੱਚ ਆ ਗਿਆ ਤਾਂ ਕਿੰਨੇ ਕੁ ਪਿੰਡਾਂ ਦਾ ਨੁਕਸਾਨ ਤੇ ਕਿੰਨੇ ਕੁ ਝੋਨੇ ਦਾ ਨੁਕਸਾਨ ਹੋ ਸਕਦਾ?
ਝੋਨਾ ਤਾਂ ਜੀ ਇੱਕ ਸੌ ਇੱਕ ਪਰਸੈਂਟ ਜਿੰਨਾ ਲੱਗ ਚੁੱਕਿਆ।
ਠੀਕ ਹੈ,
ਇਹਦੇ ਵਿੱਚ ਸਾਡੇ ਇਲਾਕੇ ਦੇ ਲੋਕ ਜਿਹੜੇ ਹੈਗੇ ਆ ਜੀ ਰਵਾਇਤੀ ਫਸਲਾਂ ਵੱਲ ਵੀ ਪਏ ਹੋਏ ਆ, ਤੇ ਰਵਾਇਤੀ ਫਸਲਾਂ ਮਤਲਬ ਜਿਵੇਂ ਕਹਿ ਲਓ ਵੀ ਮਿਰਚ ਹੋ ਗਈ, ਸ਼ਿਮਲਾ ਮਿਰਚ ਹੋ ਗਈ, ਹੋਰ ਸਬਜ਼ੀ ਭਾਜੀ ਦਾ ਜਿਹੜਾ ਕੰਮ ਹੈ ਉਹ ਤਾਂ ਤਕਰੀਬਨ ਇਹ ਪਾਣੀ ਨੂੰ ਬਿਲਕੁਲ ਹੀ ਨਹੀਂ ਝੱਲ ਸਕਦਾ, ਕਿਉਂਕਿ ਜਿਹੜਾ ਪਾਣੀ ਇਹ ਪਿੱਛੋਂ ਫੈਕਟਰੀਆਂ ਦਾ ਸੀਵਰੇਜ ਦਾ ਪਾਣੀ ਹੈ, ਇਹ ਅਨਟਰੀਟਡ ਹੈ, ਤੇ ਅਗਰ ਇਹ ਜਾ ਕੇ ਫਸਲਾਂ ਦੇ ਵਿੱਚ ਦੋ ਤੋਂ ਚਾਰ ਦਿਨ ਖੜ ਗਿਆ ਤਾਂ ਇਹ ਪੱਕਾ ਹੈ ਵੀ ਉਹ ਫਸਲਾਂ ਬਿਲਕੁਲ ਇਹ ਤਹਿਸ ਨਹਿਸ ਹੋ ਜਾਂਦੀਆਂ ਨੇ ਜੀ।
ਠੀਕ ਹੈ।
ਹਾਂਜੀ, ਤੇ ਬਾਕੀ ਜਿਹੜਾ ਬਾਹਰਲੇ ਪਾਸੇ ਪਿੰਡਾਂ ਦੇ ਵਿੱਚ ਕਿਰਤੀ ਪਰਿਵਾਰਾਂ ਦੇ ਘਰ ਨੇ, ਉਹਨਾਂ ਦੇ ਵਿੱਚ ਅੰਦਰ ਜਾ ਵੜਦਾ ਜੀ।
ਠੀਕ ਹੈ।
ਤੇ ਉਹਦੇ ਨਾਲ ਨੁਕਸਾਨ ਬਹੁਤ ਜ਼ਿਆਦਾ ਡੰਗਰਾਂ ਦਾ ਵੀ ਤੇ ਪਸ਼ੂਆਂ ਲਈ ਹਰਾ ਚਾਰਾ ਵੀ ਨਹੀਂ ਸਾਨੂੰ ਤਿੰਨ ਤਿੰਨ ਮਹੀਨੇ ਮਿਲਦਾ ਹੈਗਾ ਜੀ।
ਠੀਕ ਹੈ।
ਹਾਂਜੀ।
ਯਾਨੀ ਕਿ ਹੁਣ ਤਾਂ ਸੋਚ ਆ ਤੁਹਾਨੂੰ ਵੀ ਪਤਾ ਨਹੀਂ ਕਦੋਂ ਕੀ ਹੋ ਜਾਊਗਾ, ਜਿਵੇਂ ਦਾ ਹਾਲਾਤ ਚੱਲ ਰਹੇ ਨੇ।
ਸੋਚ ਤਾਂ ਸਰ ਇਹੀ ਹੈ ਵੀ ਹੁਣ ਨੀਂਦ ਨਹੀਂ ਆਉਂਦੀ, ਮੈਨੂੰ ਇਕੱਲੇ ਨੂੰ ਨਹੀਂ, ਤਕਰੀਬਨ ਇਹ ਸਾਡੇ ਜਿੰਨੇ ਚੋ ਦੇ ਨਾਲ ਨਾਲ ਪਿੰਡ ਨੇ। ਅੱਗੇ ਵੀ ਤੁਸੀਂ ਹੁਣ ਦੇਖ ਹੀ ਰਹੇ ਹੋ, ਤਕਰੀਬਨ ਇਹ ਖਬਰਾਂ ਪ੍ਰਕਾਸ਼ਿਤ ਹੋ ਰਹੀਆਂ ਨੇ, ਜਿੰਨਾ ਇਹ ਅੱਗੇ ਇੱਕ ਛੋਟੀ ਜਿਹੀ ਬਾਰਿਸ਼ ਨੇ ਅਗਲੇ ਪਿੰਡਾਂ 'ਚ ਕਿੰਨਾ ਨੁਕਸਾਨ ਕੀਤਾ, ਕੋਈ ਅੰਦਾਜ਼ਾ ਨਹੀਂ। ਦੁਬਾਰਾ ਜ਼ਿਮੀਂਦਾਰ ਕੋਲੇ ਇੰਨਾ ਫਾਈਨਾਂਸਲੀ ਤੌਰ ਤੇ ਕੋਈ ਇੰਪਰੂਵ ਨਹੀਂ ਹੈ ਵੀ ਜਿਹੜਾ ਆਪਣੀ ਫਸਲ ਨੂੰ ਦੁਬਾਰਾ ਪਲਾਂਟੇਸ਼ਨ ਕਰ ਸਕੇ। ਇੱਕੋ ਵਾਰੀ ਮਸਾਂ ਪਾਲੇ ਨੂੰ ਹੱਥ ਲੱਗਦਾ ਜੀ, ਤੇ ਜੇ ਦੁਬਾਰਾ ਲਾਉਣਾ ਪੈ ਗਿਆ, ਉਹ ਇੱਕ ਤਾਂ ਪਨੀਰੀ ਨੂੰ ਸਮਾਂ ਲੱਗਦਾ ਤੇ ਜਦ ਨੂੰ ਫਿਰ ਉਹਦੀ ਬੱਤ ਹੈ ਜਿਹੜੀ ਉਹ ਲੰਘ ਜਾਂਦੀ ਹੈ। ਇਸ ਕਰਕੇ ਜਿਹੜੀ ਸਾਨੂੰ ਝੋਨੇ ਦੀ ਫਸਲ ਹੈ, ਜਿਹੜੀ ਸਾਨੂੰ ਫਾਈਨਾਂਸਲੀ ਤੌਰ ਦੇ ਉੱਤੇ ਸਟਰੋਂਗ ਕਰਦੀ ਹੈ, ਜਦੋਂ ਸਾਡਾ ਉਹਦਾ ਨੁਕਸਾਨ ਹੋ ਗਿਆ, ਇੱਕ ਵਾਰੀ ਫਸਲ ਦਾ ਨੁਕਸਾਨ ਹੋਣ ਨਾਲ ਅਸੀਂ ਦੋ ਤੋਂ ਢਾਈ ਸਾਲ ਪਿੱਛੇ ਚਲੇ ਜਾਂਦੇ ਹਾਂ ਜੀ।
ਠੀਕ ਹੈ।
ਤੇ ਇਹਦਾ ਜਿਹੜਾ ਸਿੱਧਮ ਸਿੱਧਾ ਜਿਹੜਾ ਕਸੂਰਵਾਰ ਹੈ, ਇਹ ਸਾਡੀ ਸਰਕਾਰ ਹੈ ਜੀ।
ਠੀਕ ਹੈ।
ਹਾਂ, ਬਾਕੀ ਜਿਹੜਾ ਇਹ ਮਹਿਕਮਾ ਹੈ, ਜਿਹੜਾ ਸਾਡੇ ਇਸ ਚੀਜ਼ ਨੂੰ ਉਹਨਾਂ ਨੇ ਅੱਗੇ ਪੁੱਟ ਅਪ ਨਹੀਂ ਕੀਤਾ, ਕਿਉਂਕਿ ਅਸੀਂ ਮਿਨਿਸਟਰ ਸਾਹਿਬ ਨਾਲ ਇਸ ਵਿਸ਼ੇ ਦੇ ਉੱਤੇ ਵੀ ਜਾ ਕੇ ਮਤਲਬ ਫਿਜ਼ੀਕਲੀ ਤੌਰ ਤੇ ਆਪਣੀ ਫਰਿਆਦ ਕੀਤੀ ਵੀ ਸਰ, ਤੁਸੀਂ ਜਨਵਰੀ 'ਚ ਸਾਡੀ ਪ੍ਰਪੋਜ਼ਲ ਲੈ ਕੇ ਆਏ ਸੀ ਤੇ ਸਾਡਾ ਤਾਂ ਕੰਮ ਜੁਲਾਈ ਆ ਜੂਨ ਆ ਗਿਆ। ਉਹ ਕਹਿੰਦੇ ਵੀ ਸਾਡੇ ਕੋਲ ਤਾਂ ਤੁਹਾਡੀ ਪ੍ਰਪੋਜ਼ਲ ਹੀ ਨਹੀਂ ਪਹੁੰਚੀ। ਮੈਂ ਕਿਹਾ ਸਰ, ਤੁਹਾਡੇ ਸਾਈਨਾਂ ਦੇ ਨਾਲ ਪੁੱਟ ਅਪ ਕੀਤੀ ਹੋਈ ਐਪਲੀਕੇਸ਼ਨ, ਸਿਫਾਰਿਸ਼ ਕੀਤੀ ਹੋਈ ਤੁਹਾਡੇ ਕੋਲ ਨਹੀਂ ਪਹੁੰਚੀ, ਫਿਰ ਤਾਂ ਇਸ ਤੋਂ ਅੱਗੇ ਮਾਯੂਸੀ ਦਾ ਹੋਰ ਕੀ ਹੋ ਸਕਦੀ ਹੈ? ਤੇ ਉਹਨਾਂ ਨੇ ਫੇਰ ਦੁਬਾਰਾ ਵੀ ਸਖਤੀ ਨਾਲ ਕਿਹਾ, ਪਰੰਤੂ ਜਿਹੜੇ ਅੱਜ ਦੇ ਹਾਲਾਤ ਨੇ ਆ ਤੁਹਾਡੇ ਸਾਹਮਣੇ ਨੇ। ਇਹ ਸਰਕਾਰ ਦੀ ਨਲਾਇਕੀ ਦਾ ਕਹਿ ਲਓ ਜਾਂ ਇਹਨਾਂ ਦੀ ਮਤਲਬ ਅਣਗਹਿਲੀ ਦਾ ਕਾਰਨ ਹੈ ਜੀ, ਤੁਹਾਡੇ ਸਾਹਮਣੇ ਹੈ। ਪਰ ਇਹ ਸਰਕਾਰ ਕਿਸੇ ਵੀ ਵਰਗ ਦੇ ਲਈ ਕੋਈ ਸੰਜੀਦਗੀ ਨਹੀਂ ਦਿਖਾ ਰਹੀ ਹੈ।
ਬਿਲਕੁਲ ਜੀ, ਭੋੜੇ ਸਾਈਫਨ ਤੇ ਮੌਜੂਦ ਆ। ਸਰਹੰਦ ਚੋਆ ਇੱਥੋਂ ਦੀ ਲੰਘਦਾ, ਨੀਚੋਂ ਦੀ, ਲਗਾਤਾਰ ਹਰ ਸਾਲ ਵੱਡੇ ਵੱਡੇ ਨੁਕਸਾਨ ਕਰਦਾ। ਸੋ ਪਿਛਲੇ ਸਾਲ ਹਲਕਾ ਨਾਭਾ ਦੇ ਕਈ ਪਿੰਡਾਂ ਦੇ ਬਹੁਤ ਵੱਡੇ ਨੁਕਸਾਨ ਹੋਏ ਨੇ ਤੇ ਕਿਸਾਨ ਹੁਣ ਚਿੰਤਤ ਨੇ ਕਿ ਸਾਨੂੰ ਨੀਂਦ ਨਹੀਂ ਆ ਰਹੀ ਰਾਤ ਨੂੰ ਵੀ ਪਤਾ ਨਹੀਂ ਕੀ ਬਣਨਾ, ਕਿਉਂਕਿ ਸਾਡੀਆਂ ਫਸਲਾਂ ਸਾਰੀਆਂ ਲੱਗ ਚੁੱਕੀਆਂ ਨੇ, ਕਿ ਉਹ ਬਰਬਾਦ ਨਾ ਹੋ ਜਾਣ।